ਜ਼ਿਲ੍ਹਾ ਪੁਲਿਸ ਵੱਲੋਂ ਜਲਵਾਯੂ ਟਾਵਰ ਸੁਸਾਇਟੀ, ਸੰਨੀ ਐਨਕਲੇਵ ਖਰੜ ਵਿਖੇ ਆਪਰੇਸ਼ਨ CASO ਅਧੀਨ ਕੀਤੀ ਗਈ ਵੱਡੀ ਕਾਰਵਾਈ। 16 ਸ਼ੱਕੀ ਵਿਅਕਤੀ ਰਾਉਂਡ ਅਪ, 13 ਟ੍ਰੈਫਿਕ ਚਲਾਨ, 3 ਵਹੀਕਲ ਕੀਤੇ ਗਏ ਜ਼ਬਤ। ਜ਼ਿਲ੍ਹਾ ਪੁਲਿਸ ਵੱਲੋਂ ਸੀਨੀਅਰ ਕਪਤਾਨ ਪੁਲਿਸ ਮੋਹਾਲੀ ਦੀਪਕ ਪਾਰਿਕ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਸਮਾਜ ਵਿਰੋਧੀ ਅਨਸਰਾਂ ਖਿਲਾਫ ਚਲਾਈ ਗਈ ਮੁਹਿੰਮ ਅਧੀਨ ਸਬ ਡਿਵੀਜ਼ਨ ਖਰੜ ਦੇ ਇਲਾਕੇ ਵਿੱਚ ਐਤਵਾਰ ਨੂੰ ਜਲਵਾਯੂ ਟਾਵਰ ਸੁਸਾਇਟੀ, ਸੈਕਟਰ 125 ਸੰਨੀ ਐਨਕਲੇਵ ਵਿਖੇ ਕੋਰਡਨ ਐਂਡ ਸਰਚ ਆਪਰੇਸ਼ਨ CASO ਚਲਾਇਆ ਗਿਆ, ਜਿਸ ਵਿੱਚ 3 ਐਸਪੀਜ਼, 11 ਡੀਐਸਪੀਜ਼, 17 ਇੰਸਪੈਕਟਰ ਅਤੇ ਐਸਐਚਓਜ਼ ਤੋਂ ਇਲਾਵਾ ਕਰੀਬ 100 ਪੁਲਿਸ ਮੁਲਾਜ਼ਮ ਸ਼ਾਮਲ ਹੋਏ। ਐਸਪੀ ਜਾਂਚ ਡਾਕਟਰ ਜੋਤੀ ਯਾਦਵ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਇਸ ਘੇਰਾਬੰਦੀ ਅਤੇ ਤਲਾਸ਼ੀ ਮੁਹਿੰਮ ਦੌਰਾਨ ਜਲਵਾਯੂ ਟਾਵਰ ਸੁਸਾਇਟੀ ਦੇ ਸਾਰੇ ਗੇਟਾਂ ਤੇ ਨਾਕੇ ਲਗਾ ਕੇ ਸ਼ੱਕੀ ਵਿਅਕਤੀਆਂ ਦੀ ਚੈਕਿੰਗ ਅਤੇ ਪੁੱਛਗਿੱਛ ਕੀਤੀ ਗਈ ਤੇ ਸੁਸਾਇਟੀ ਦੇ ਫਲੈਟਾਂ ਵਿੱਚ ਵੀ ਚੈਕਿੰਗ ਕੀਤੀ ਗਈ। ਇਸ ਤੋਂ ਇਲਾਵਾ ਸੁਸਾਇਟੀ ਦੀ ਪਾਰਕਿੰਗ ਵਿੱਚ ਖੜ੍ਹੇ ਵਾਹਨਾਂ ਨੂੰ ਵੀ ਚੈੱਕ ਕੀਤਾ ਗਿਆ। ਇਸ ਦੌਰਾਨ 16 ਸ਼ੱਕੀ ਵਿਅਕਤੀ ਰਾਉਂਡ ਅਪ ਕੀਤੇ ਗਏ, ਜਿਨ੍ਹਾਂ ਨੂੰ ਪੁਲਿਸ ਸਟੇਸ਼ਨ ਵਿਖੇ ਲਿਜਾ ਕੇ ਪੁੱਛਗਿੱਛ ਕੀਤੀ ਜਾ ਰਹੀ ਹੈ। ਇਸ ਦੌਰਾਨ 13 ਟ੍ਰੈਫਿਕ ਚਲਾਨ ਕੀਤੇ ਗਏ ਅਤੇ 3 ਵਹੀਕਲ ਜ਼ਬਤ ਕੀਤੇ ਗਏ ਹਨ। ਉਹਨਾਂ ਕਿਹਾ, ਇਸ ਆਪਰੇਸ਼ਨ ਦਾ ਮੁੱਖ ਉਦੇਸ਼ ਮਾੜੇ ਅਨਸਰਾਂ ਖਿਲਾਫ ਕਾਰਵਾਈ ਕਰਨਾ ਅਤੇ ਆਮ ਲੋਕਾਂ ਵਿੱਚ ਸੁਰੱਖਿਆ ਭਾਵਨਾਵਾਂ ਨੂੰ ਯਕੀਨੀ ਬਣਾਏ ਰੱਖਣਾ ਹੈ।
ਨੂੰ ਸਤਿ ਸ਼੍ਰੀ ਅਕਾਲ। ਅੱਜ MOHALI ਪੁਲਿਸ ਵੱਲੋਂ ਇੱਕ cordon and search operation Jalvayu towers Kharar ਦੇ ਵਿੱਚ ਆਰਗੇਨਾਈਜ਼ ਕੀਤਾ ਹੈ ਤੇ ਇਹਦਾ ਸਾਡਾ ਮੇਨ ਪਰਪਸ ਜੋ ਹੈ ਇੱਕ ਸਰਪ੍ਰਾਈਜ਼ ਚੈੱਕ, ਤਾਂ ਕਿ ਜੋ ਮਾੜੇ ਅਨਸਰ ਹੈ ਔਰ ਜਾਂ ਫਿਰ ਕੋਈ ਕ੍ਰਿਮੀਨਲ ਮਾਈਂਡਡ ਪਰਸਨ ਹੈ ਜਾਂ ਕੋਈ ਵੀ ਕ੍ਰਿਮੀਨਲ ਐਕਟੀਵਿਟੀ ਖਰੜ ਦੇ ਵਿੱਚ ਜਾਂ ਮੋਹਾਲੀ ਦੇ ਵਿੱਚ ਕੋਈ ਵੀ ਉਸ ਚੀਜ਼ ਨੂੰ ਅੰਜਾਮ ਦੇ ਸਕਦਾ, ਉੱਦਾਂ ਦੇ ਕੋਈ ਵੀ ਪਰਸਨ ਇੱਥੇ ਅਗਰ ਰਹਿੰਦੇ ਹੋਣਗੇ ਜਾਂ ਕੋਈ ਹੋਰ ਤਰੀਕੇ ਦਾ ਜੋ ਇਲੀਗਲ ਐਕਟੀਵਿਟੀ ਦੇ ਵਿੱਚ ਉਹਨਾਂ ਦੀ ਸ਼ਮੂਲੀਅਤ ਹੋ, ਇੱਦਾਂ ਦੇ ਬੰਦਿਆਂ ਨੂੰ ਸਰਚ ਕਰਨ ਦੇ ਲਈ ਅੱਜ ਆਹ ਵਾਲਾ ਸਰਚ ਆਪਰੇਸ਼ਨ ਚਲਾਇਆ ਹੋਇਆ ਹੈਗਾ। ਮੋਹਾਲੀ ਦੀ ਸਾਰੀ ਕੀ ਸਾਰੀ ਸੀਨੀਅਰ ਪੁਲਿਸ ਇੱਥੇ ਅੱਜ ਪ੍ਰੈਜ਼ੈਂਟ ਹੈਗੀ ਤੇ ਸੀਨੀਅਰ ਆਫੀਸਰਸ ਵੱਲੋਂ ਹੀ ਜੋ ਲੋਅਰ ਫੋਰਸ ਹੈ ਉਹਨੂੰ ਡਾਇਰੈਕਸ਼ਨਸ ਦਿੱਤੀ ਗਈ ਤੇ ਉਹਨਾਂ ਦੀ ਸੁਪਰਵਿਜ਼ਨ ਦੇ ਹੇਠ ਹੀ ਇਹ ਸਾਰਾ ਕਾ ਸਾਰਾ ਪ੍ਰੋਗਰਾਮ ਅੱਜ MOHALI ਪੁਲਿਸ ਵੱਲੋਂ ਕੀਤਾ ਗਿਆ ਹੈ। ਤੇ ਆ ਜਿਹੜਾ ਕਿ ਮੁਹਿੰਮ ਹੈ, ਆ ਸਾਡੇ ਵਰਦੀ ਡੀਜੀਪੀ ਤੇ ਸਾਡੇ ਮਾਨਯ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ ਹੀ ਅੱਜ ਕਰ ਰਹੇ ਤੇ ਅੱਜ ਆ ਹੈਗਾ ਤੇ ਹੋਰ ਵੀ ਜਗ੍ਹਾ ਅਸੀਂ ਰੂਟੀਨ ਦੇ ਵਿੱਚ ਬਾਕੀ ਵੀ ਥਾਵਾਂ ਨੂੰ ਅਸੀਂ ਸਰਚ ਕਰਾਂਗੇ ਅੱਗੇ।
ਮੈਡਮ, ਇਹ ਰੂਟੀਨ ਚੈਕਿੰਗ ਹੈ, ਕੋਈ ਇਨਫੋਰਮੇਸ਼ਨ ਹੈ ਸਾਨੂੰ?
ਜੀ, ਸਾਡੇ ਕੋਲ ਇਨਫੋਰਮੇਸ਼ਨ ਵੀ ਆਂਦੀ ਰਹਿੰਦੀ ਹੈਗੀ ਤੇ ਉਹੀ ਜਿੱਥੇ ਦੀ ਇਨਫੋਰਮੇਸ਼ਨ ਮੋਸਟਲੀ ਹੁੰਦੀ ਹੈ, ਪੁਲਿਸ ਇੱਕ ਪਲਾਨ ਬਣਾ ਕੇ ਉਹੀ ਪਲਾਨ ਦੇ ਅੰਡਰ ਅਸੀਂ ਆਹ ਵਾਲਾ ਜੋ ਅੱਜ ਆਪਰੇਸ਼ਨ ਅਸੀਂ ਕਰ ਰਹੇ ਹਾਂ।
ਮੈਡਮ।